ਆ ਜਸਵਾਲ ਸਿੰਘ ਸੰਘੇ ਦਾ ਪੁੱਤਰ, ਮਾਂ ਹਰਦੀਪ ਕੌਰ ਦਾ ਬੇਟਾ, ਤਕੜੇ ਜੱਫੇ ਦੀ ਕੋਸ਼ਿਸ਼ ਆ। ਕਬੱਡੀ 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 ਕਬੱਡੀ।
ਇਹ ਮਾਰ ਕਦੇ ਨਹੀਂ ਖਾਂਦੇ, ਡੱਕਣ ਦੀ ਰੱਖਣ ਦੀ। ਲਾ ਪਈ ਹੋਈ ਕਬੱਡੀ ਤੇ ਜੱਗਾ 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 ਜੱਗਾ। ਕਿੰਗ ਟੋਇੰਗ ਦੇ ਸੁੱਖਾ ਢੇਸੀ, ਸਨੀ ਢੇਸੀ, ਦੋ ਸੌ ਡਾਲਰ ਜੱਗੇ ਦੇ ਲਈ ਵੱਡੇ ਮਾਨ ਸਨਮਾਨ।
ਵੱਲੋਂ ਪੰਜ ਸੌ ਡਾਲਰ ਦਿੱਤਾ ਜਾਊਗਾ। ਲਓ ਫਰਿਆਦ ਫਰਿਆਦ ਫਰਿਆਦ, ਕੋਸ਼ਿਸ਼ ਕਰਦਾ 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 ਕਬੱਡੀ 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 ਕਬੱਡੀ। ਮਿੰਟੂ ਬਰਾੜਾ ਸ਼ੋਰਾ ਹਰਿਆਣੇ ਦਾ ਕਹਿੰਦਾ ਹੁੰਦਾ ਹੈ ਜੋ ਹੋਣੇ ਦੋ, ਹੋਤਾ ਹੈ ਜੋ ਹੋਣੇ ਦੋ, ਹੋਤਾ ਹੈ ਜੋ।
ਹੌਲੇ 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 ਪਾਸਾ ਪਲਟ ਰਿਹਾ, ਪਰ ਕਬੱਡੀ ਦਾ ਕਲੋਜ਼ ਫਾਈਟਰ ਬਲਵੀਰ ਸਿੰਘ ਪਾਲਾ ਇਸ ਸਮੇਂ।
ਜੋੜੇ ਵਾਲਾ ਤੇ ਚਿੱਟੀ ਵਾਲਾ ਔਰ ਦੂਸਰੇ ਪਾਸੇ ਕੌਣ ਹੁਣ? ਸ਼ਕਰਪੁਰੀਆ ਜਿਸਮਾਨੀ ਚੁੰਬਕ।
ਫੇਰ ਮੁਕਾਬਲਾ ਡੀ ਦੇ ਦਰਮਿਆਨ ਆ। ਕਬੱਡੀ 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 ਕਬੱਡੀ। ਵਾਹ
ਹੋਣਗੇ। ਅਸੀਂ ਚੜ੍ਹਦੀ ਕਲਾ 'ਚ ਜਿਉਣਾ ਜਾਣਦੇ, ਅਸੀਂ ਚੜ੍ਹਦੀ ਕਲਾ 'ਚ ਜਿਉਣਾ ਜਾਣਦੇ।
ਫਲਾਣੇ ਦਾ ਕਿ ਪੁੱਠੇ ਕਰ ਕਰ ਸਿੱਟਦਾ ਐਮਪੀ, ਵੇਖ ਸ਼ੀਲੂ ਹਰਿਆਣੇ ਦਾ। ਆ ਬੱਲੇ ਬੱਲੇ, ਫੜਿਆ ਹੋਇਆ ਪੱਟ, ਵੱਜੀ ਹੋਈ ਕੈਂਚੀ, ਲੱਗਿਆ ਹੋਇਆ ਜ਼ੋਰ। ਆ ਕਬੱਡੀ ਕਬੱਡੀ ਦਾ ਲਾਭ ਛਿੜਿਆ ਹੋਇਆ ਬਾਈ, ਤਾੜੀਆਂ।
ਵੇਖੀਏ ਕਬੱਡੀ ਦਾ ਪ੍ਰਿੰਸ, ਪਰ ਪੁਆਇੰਟ ਚਿੱਤ
ਕਬੱਡੀ ਦੇ ਜੇੜ ਦੇਖੋ, ਕਿਸ ਜਾਫੀ ਨੇ ਹੁਣ ਬੱਲੇ ਬੱਲੇ ਕਰਾਉਣੀ ਹੈ, ਕਿਹੜਾ ਧਾਵੀ ਅੱਜ ਰੁਕਦਾ ਨਹੀਂ। ਰੇਡ ਦੇਖੋ, ਸ਼ਗਨ ਕੁੰਡੀਆਂ ਦੇ ਸਿੰਘ ਫਸਣ ਲੱਗੇ। ਆ ਸ਼ੁਰੂ ਹੋ ਗਿਆ ਸਾਨਾਂ ਦਾ ਭੇੜ ਦੇਖੋ, ਆ ਸ਼ੁਰੂ ਹੋ ਗਿਆ ਸਾਨਾਂ ਦਾ ਭੇੜ ਦੇਖੋ। ਪਹਿਲੀ ਕਬੱਡੀ ਬੁਲਟ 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 ਬੁਲਟ। ਆ ਖੀਰਾਂ ਵਾਲੀਆਂ ਦੇਖਦੇ ਵੀ ਆ ਕਰਦਾ ਹੋਇਆ ਕਮਾਲ ਦੇ ਪੁਆਇੰਟ ਪੁਆਇੰਟ।
ਇਹ ਮਾਨ ਸਨਮਾਨ ਆਉਣਗੇ। ਲਓ ਅਗਲੀ ਕਬੱਡੀ ਪਾਉਣ ਦੇ ਲਈ ਇਹ ਆ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਮਹਾਨ ਕਬੱਡੀ ਖਿਡਾਰੀ ਅੰਬਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀਆਂ ਵਿੱਚੋਂ ਹੁਣ ਕੌਣ ਕਰਦਾ ਟਰਾਈ ਟੱਕਣ ਦੀ ਰੱਖਣ ਦੀ? ਲਾ ਪਈ ਹੋਈ ਕਬੱਡੀ ਤੇ ਜੱਗਾ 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 ਜੱਗਾ। ਕਿੰਗ ਟੋਇੰਗ ਦੇ ਸੁੱਖਾ ਢੇਸੀ, ਸਨੀ ਢੇਸੀ, ਦੋ ਸੌ ਡਾਲਰ ਜੱਗੇ ਦੇ ਲਈ ਵੱਡੇ ਮਾਨ
ਵਾਲਾ ਗੱਭਰੂ ਚੜ੍ਹਦੀਆਂ ਉਰਾਂ ਦੇ ਸੰਦੀਪ ਰੁਪਿੰਦਰ ਦੋਦਾ। ਇਹ ਰੁਪਿੰਦਰ ਹੈ, ਇਹ ਦੋਦੇ ਵਾਲਾ ਹੈ, ਇਹ ਤੇਜ਼ ਤਰਾਰ ਕਬੱਡੀ ਖਿਡਾਰੀ। ਲਾ ਪਈ ਹੋਈ ਰੇਡ ਦੇ ਉੱਪਰ ਦੇਖਦੇ ਵੀ ਕੌਣ ਕਰੂਗਾ ਕਮਾਲ। ਅੱਗੇ ਵੱਧ ਕੇ ਮੁੰਡਾ ਵੱਖਰੇ ਅੰਦਾਜ਼ ਨਾਲ ਪਾਉਂਦਾ ਹੈ ਰੇਡ। ਆ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਦੇਖਦਾ ਜ਼ਮਾਨਾ ਖੜ ਖੜ ਕੇ। ਆ ਸ਼ੀਲੂ, ਆ ਸ਼ੀਲੂ ਹਰਿਆਣੇ ਵਾਲਾ ਹੁਣ ਟੱਕਰ ਦੀ ਕੋਸ਼ਿਸ਼ ਕਰ। ਪੁਆਇੰਟ ਪੁਆਇੰਟ।
ਵਾਹ ਸੋਹਣੇ ਰੁਪਿੰਦਰ ਲੱਖਾਂ ਦਾ ਪੁਆਇੰਟ ਆਪਣੀ। ਲਓ ਖੇਡ ਮੈਦਾਨ ਦੇ ਵਿੱਚ ਕਿ ਨੌਜਵਾਨ ਰਵੀ ਦਿਉਰੇ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਮਾਰ ਦਿਓ।
ਜ਼ੋਰ ਨਾਲ ਤਾੜੀ ਮਾਰ ਦਿਓ। ਲਓ ਖੇਡ ਮੈਦਾਨ ਦੇ ਵਿੱਚ ਬੁਲਟ ਕਬੱਡੀ ਪਾਉਣ ਦੇ ਲਈ।
ਬੁਲਟ ਦੀਆਂ ਤਿੰਨ ਕਬੱਡੀਆਂ ਤੇ ਪੰਜ ਸੌ ਡਾਲਰ ਹੋਊਗਾ। ਛੇ ਐਨ ਤੋਂ ਵੱਲੋਂ ਪੰਜ ਸੌ ਡਾਲਰ ਦਿੱਤਾ ਜਾਊਗਾ। ਲਓ ਫਰਿਆਦ ਫਰਿਆਦ ਫਰਿਆਦ, ਕੋਸ਼ਿਸ਼ ਕਰਦਾ ਕਰਦਾ ਕਰਦਾ, ਕਬੱਡੀ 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 ਕਬੱਡੀ। ਆ ਸ਼ਾਨ ਤਾਈਓ ਰੱਬ ਵਰਗਾ ਹੈ ਦੋਸਤੋ, ਆ ਸਾਨੂੰ ਬਿਣਗਰਾਂ ਤੇ ਮਾਣ। ਭਾਣੋ ਕੀ ਦਾ ਕੁਲਵਿੰਦਰ ਬਿਣਗ ਗੱਲ ਕਰਦਾ ਆਪਣੀ ਕਲਮ ਦੇ ਨਾਲ। ਲਓ ਮੈਦਾਨ ਦੇ ਵਿੱਚ ਚਿੱਤਪਾਲ ਦੀ ਪਈ ਹੋਈ ਕਬੱਡੀ ਦੇ, ਕੌਣ ਇੰਡੀਆ ਦੀ ਟੀਮ ਦਾ ਲਾਉ ਜੱਫਾ? ਹਸਨੀ ਕਾਲਾ ਸੰਘਿਆ ਵਾਲਾ ਹਰ ਕੋਸ਼ਿਸ਼ ਕਰਦਾ ਤੇ ਪੁਆਇੰਟ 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 ਰੇਡਰ ਦਾ। ਅਗਲੀ ਕਬੱਡੀ ਪਾਉਣ
ਇੱਕ ਹਜ਼ਾਰ ਡਾਲਰ ਇੰਡੀਆ ਦੀ ਟੀਮ ਦਾ ਜਿਹੜਾ ਜਾਫੀ ਤਿੰਨ ਜੱਫੇ ਲਾਵੇਗਾ, ਸਾਡੇ ਵੀਰ ਸੁੱਖਾ ਬੋਰੀਅਰ, ਰਿੱਕੀ ਦੇ ਨਾਲ ਗੋਲਡੀ ਵੱਲੋਂ ਇੱਕ ਹਜ਼ਾਰ ਡਾਲਰ ਜਿਹੜਾ ਖਿਡਾਰੀ ਪਹਿਲੇ ਤਿੰਨ ਜੱਫੇ ਲਾਵੇਗਾ। ਆ ਇੱਕ ਹਜ਼ਾਰ ਪੁੱਜਦਾ ਹੋ ਗਿਆ ਜੀ ਜਿਹੜਾ ਜਾਫੀ ਤਿੰਨ ਜੱਫੇ ਲਾਵੇਗਾ। ਲਓ ਖੇਡ ਮੈਦਾਨ ਦੇ ਵਿੱਚ ਦੁਬਰੀ ਵਾਲਾ ਭੀਮ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਜਾਣਗੇ। ਲਓ ਕਬੱਡੀ ਪਾਉਣ ਦੇ ਵਾਸਤੇ ਸੁਰ ਸਿੰਘ ਵਾਲਾ। ਆ ਸੁਰ ਸਿੰਘ ਦੇ ਅੰਬੇ ਦੀ ਮੈਂ ਗੱਲ ਸੁਣਾਵਾਂ, ਇਹੋ ਜਿਹੇ ਪੁੱਤ ਦੋਸਤੋ ਆਹ ਜੱਗ ਦੇ ਜੰਮਦੀਆਂ ਵਿਰਲੀਆਂ ਮਾਵਾਂ, ਖੇਡਦਾ ਕਬੱਡੀ ਹੁੰਦੀਆਂ ਹੱਥੀਂ ਛਾਵਾਂ। ਸਨੀ ਕਾਲਾ ਸੰਘਿਆਂ ਵਾਲਾ ਆ ਕੋਸ਼ਿਸ਼ ਕਰਦਾ ਹੋਇਆ ਬਾ ਹਰਦੀਪ ਸਿੰਘ ਦਾ ਪੁੱਤਰ। ਦੇਖਦਾ ਵੀ ਇਹ ਜਸਪਾਲ ਸਿੰਘ ਕਾਲਾ ਸੰਘਿਆਂ ਵਾਲੇ ਦਾ ਬੇਟਾ, ਦੁਨੀਆ ਦਾ ਮਹਾਨ ਕਬੱਡੀ ਬਾਜ ਵਰਗੀ ਇੱਕ ਹੱਥਾਂ ਦੀ ਪਕੜ ਮਜ਼ਬੂਤ ਹੋਵੇ, ਜਵਾਨੀ ਉੱਡਣੇ ਪਰਿੰਦਿਆਂ ਨੂੰ ਫਿਰ ਘੇਰ ਫੜਦੀ, ਆ ਦੁਨੀਆ ਆਪਣੀ ਥਾਂ ਤੋਂ ਨਹੀਂ ਹਿਲਦੀ ਜਦੋਂ ਮੈਂ ਦੇਖਣ ਦੀ ਆਣ ਖੜਦੀ। ਸੋਹਣੀ ਖੇਡ ਕਬੱਡੀ ਚੌਹਾਨ ਯਾਰ, ਜਿਹੜੀ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੀ ਖੇਡ ਕਬੱਡੀ।
ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਰੁਪਿੰਦਰ ਸਿੰਘ ਕਿ ਗੱਭਰੂ ਚੜ੍ਹਦੀਆਂ ਉਮਰਾਂ ਦੇ ਸੰਦੀਪ ਰੁਪਿੰਦਰ ਦੋਦਾ। ਲਓ ਰੁਪਿੰਦਰ ਦੀ ਪਈ ਹੋਈ ਕਬੱਡੀ ਤੇ ਹੁਣ ਕੌਣ? ਸ਼ੀਲੂ ਕਰਦਾ ਟਰਾਈ ਡੱਕਣ ਦੀ, ਪਰ ਪੁਆਇੰਟ ਬਿੰਨਾ ਮਲਕ ਜੀ ਕੀ ਫੈਸਲਾ ਕਰਦੇ ਆ। ਰੁਪਿੰਦਰ ਸਿੰਘ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਸੋ ਛੇ ਐਨ ਜ਼ੀ ਰੁਪਿੰਦਰ ਦੋਦੇ ਦੇ ਵਾਸਤੇ ਮਾਨ ਸਨਮਾਨ। ਚੱਲ ਵੀ ਚਿੱਤਪਾਲ ਕਬੱਡੀ ਪਾਉਂਦਾ ਹੋਇਆ, ਰਸ਼ੀਂਦਾ ਕਾਲਾ ਗੱਲ ਕਰਦਾ ਹੋਇਆ।
ਕੁਲਦੀਪ ਬੜੈਚ ਸੈਦੋ ਵਾਲੀ ਇੰਡੀਆ ਦੀ ਟੀਮ ਦੇ ਹਰ ਇੱਕ ਜੱਫੇ ਤੇ ਸੌ ਡਾਲਰ ਦੇ ਮਾਨ ਸਨਮਾਨ ਕਰਨਗੇ। ਲਓ ਖੇਡ ਮੈਦਾਨ ਦੇ ਵਿੱਚ ਜਲਾਲਪੁਰੀਆ ਪਾਲਾ ਕਰਦਾ ਟਰਾਈ ਡੱਕਣ ਦੀ, ਰੱਖਣ ਦੀ। ਚਿੱਤਪਾਲ ਚਿੱਟੀ ਵਾਲਾ ਮੇਰੇ ਵੀਰੋ ਹਵਾ ਹਵਾਈ ਬਣ ਗਿਆ। ਪੁਆਇੰਟ
ਆਪ ਸਤਲੁਜ ਬਿਆਸ ਚਾਰ ਰਾਵੀ ਚਾਰਾਂ ਦੀ ਭੈਣ ਖਿਆਲ ਕਰ ਲੋ, ਆ ਪਾਣੀ ਪੀ ਕੇ ਧਰਤ ਪੰਜਾਬ ਦੀ ਦਾ ਗੈਰਤਮੰਦ ਪੰਜਾਬ ਦੀ ਭਾਲ ਕਰ ਲੋ। ਖਰੇ ਉਤਰੇ ਸਾਹ ਖਰੇ ਉਤਰਾਂਗੇ, ਆ ਬੱਚੇ ਬੱਚੇ ਤੋਂ ਪੁੱਛ ਪੜਤਾਲ ਕਰ ਲੋ। ਲਓ ਕਮਾਲ ਕਰਦਾ ਹੋਇਆ ਇਧਰਲੇ ਪਾਸੇ ਹਰਮਨ ਖੀਰੇ ਵਾਲੀ ਬੜਾ ਟੌਪੀ ਮੈਦਾਨ ਦੇ ਵਿੱਚ।
ਪਾਲੇ ਦੇ ਇੱਕੋ ਜੱਫੇ ਤੇ ਪੰਜ ਸੌ ਡਾਲਰ ਸੁੱਖਾ ਢੇਸੀ, ਸਨੀ ਢੇਸੀ, ਐਂਡੀ ਧੁੱਗਾ ਤੇ ਨਾਲ ਸਾਡੇ ਵੀਰ ਸੰਦੀਪ ਰਿਹਾਨ ਵੱਲੋਂ। ਲਓ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਅੰਬੇ ਦੀ, ਸਨੀ ਕਰਦਾ ਟਰਾਈ ਡੱਕਣ ਦੀ, ਰੱਖਣ ਦੀ, ਨਾਲ ਗੋਪੀ ਕੁੱਲ ਸ਼ੀਲਾ ਏ। ਨਾ ਪਈ ਹੋਈ ਕਬੱਡੀ ਤੇ ਸ਼ੀਲੂ ਹਰਿਆਣੇ ਵਾਲਾ ਕਰਦਾ ਟਰਾਈ ਡੱਕਣ ਦੀ, ਰੱਖਣ ਦੀ, ਸੱਪ ਨੂੰ ਸੱਪ ਲੜੇ ਦਿਓ ਕੀ।
ਤੇ ਜ਼ਹਿਰ ਯਾਰ ਯਾਰ ਕਿਹਨੂੰ ਚੜੇ, ਸੱਪ ਨੂੰ ਸੱਪ ਲੜੇ, ਆ ਜ਼ਹਿਰ ਕਿਹਨੂੰ ਚੜੇ। ਹਰਮਨ ਬੁਲਟ ਖੀਰਾ ਵਾਲੀ ਦਾ ਕਮਾਲ ਦਾ ਕਬੱਡੀ ਖਿਡਾਰੀ।
ਲਓ ਇਧਰੇ ਪਾਸੇ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਕੌਣ? ਦਿਉੜੇ ਵਾਲਾ ਰਵੀ ਮੈਦਾਨ ਦੇ ਵਿੱਚ ਵਾਧਾ ਹੋਇਆ, ਦੁੱਗਾ ਵਾਲਾ ਖੁਸ਼ੀ ਹੈ, ਚਿੱਟੀ ਵਾਲਾ ਜੱਗਾ ਹੈ, ਪਰ ਸਨੀ ਕਾਲਾ ਸਿੰਘਾਂ ਦਾ ਆਹ ਮਾਲਵੇ ਦਾ। ਇਧਰਲੇ ਪਾਸੇ ਦੇਖਦੇ ਵੀ ਰੈਂਬੋ ਖੇਡ ਕਬੱਡੀ ਦਾ ਮਾਨਸੇ ਵਾਲਾ ਪੀਵੀ ਇਕੱਤੀ ਵਾਲਾ ਕੋਸ਼ਿਸ਼ ਕਰਦਾ ਹੋਇਆ। ਅਗਲੀ ਕਬੱਡੀ ਮਾਝੇ ਦਾ ਮਝੈਲ ਹਿੱਪਣ ਦਾ ਅਵਤਾਰ ਵੀ ਯਾਰ ਉਹ ਸੱਚੀਆਂ ਗੱਲਾਂ ਕਹਿੰਦਾ, ਨਹੀਂ ਲੱਭਣਾ ਹਰਜੀਤ ਗਵਾਚਾ, ਸੀਜੋ ਬਾਜੇ ਖਾਨੇ ਰਹਿੰਦਾ। ਆ ਬਲਵਈ ਨੇ ਰੇਡਾਂ ਪਾਉਂਦੇ, ਮਾਝੀ ਜੱਫੇ ਲਾਉਂਦੇ, ਚਾਰੇ ਪਾਸੇ ਖੇਡਦੇ ਮੁੰਡੇ ਦੁਆਬੀਆਂ ਦੇ।
ਉਹ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਲੋ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ, ਦੁਬਲੀ ਵਾਲਾ ਭੀਮ, ਵਾਹ ਉਹ ਸੋਹਣਿਆ ਭੀਮ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਕਬੱਡੀ ਚਿੱਤਪਾਲ ਪਾਉਣ ਦੇ ਲਈ ਵਾਧਾ ਹੋਇਆ। ਪਈ ਹੋਈ ਕਬੱਡੀ ਪਿੰਡੇ ਲਿਸ਼ਕਣ ਮੁੰਡਿਆਂ ਦੇ, ਜਵਾਨੀ ਉੱਡ ਜੂ ਉੱਡ ਜੂ ਕਰਦੀ, ਜੱਫ ਜਿਵੇਂ ਝਪਟ ਹੋਏ ਚੱਤੇ ਦੀ, ਰੇਡ ਵਾਂਗ ਹਿਰਨ ਉਡਾਰੀ ਭਰਦੀ, ਫੈਸਲੇ ਹੁਣ ਕਰੋੜਾਂ ਦੇ, ਕਰੋੜਾਂ ਨਾਲ ਟਰੈਕਟਰ ਮਿਲਦੇ, ਖੇਡ ਕੇ ਕੌਡੀ ਕਾਲਿਆ ਓਏ।
ਆ ਹੁੰਦੇ ਅਰਮਾਨ ਪੂਰੇ ਸਭ ਦਿਲ ਦੇ, ਖੇਡ ਕੇ ਕੌਡੀ ਕਾਲਿਆ ਓਏ, ਹੁੰਦੇ ਅਰਮਾਨ ਪੂਰੇ ਸਭ ਦਿਲ ਦੇ। ਪੈਸਾ ਗਿਆ ਤਾਂ ਕੁਝ ਨਾ ਵਿਗੜੇ, ਆਪੇ ਮਨ ਸਮਝਾ ਲੋਗੇ, ਹੱਥ ਪੈਰ ਨਾ ਚੱਲੇ ਕਿੱਥੋਂ ਨੋਟ ਕਮਾ ਲੋਗੇ। ਇੱਜ਼ਤ ਗਈ ਨਾ ਲੱਭਦੀ ਸੱਚੀ ਗੱਲ ਬਜ਼ੁਰਗਾਂ ਦੀ, ਨਰਕ ਭੋਗ ਕੇ ਕਰਦੇ ਹੋ ਗੱਲ ਕਿਹੜੇ ਸੁਰਗਾਂ ਦੀ। ਆਖਰ ਨੂੰ ਕਮਾਉਣੀ ਜਿਹੜੀ ਖਾਧੀ ਚੂਰੀ ਏ, ਆ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ।
ਪਹਿਲਾਂ ਸਿਹਤ ਜ਼ਰੂਰੀ ਹੈ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਟਰਨੈਡੋ ਖੇਡ ਕਬੱਡੀ ਦਾ ਰੁਪਿੰਦਰ ਸਿੰਘ, ਕਿ ਉਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਜਿੱਥੇ ਮੇਲਿਆਂ ਚਾਵਾਂ ਦੀ ਇੱਕ ਰੀਤ ਪੁਰਾਣੀ ਹੈ। ਮਨੀਸ਼ ਕਰਦਾ ਟਰਾਈ ਕਿ ਛੱਡ ਦੇ ਛੋਟਿਆ ਵੀਰਿਆ, ਕਰਨੀ ਰੀਤ ਸ਼ਰਾਬੀਆਂ ਦੀ, ਆਓ ਦੇਖ ਪਟਾਕੇ ਪੈਂਦੇ
ਕਬੱਡੀ ਖੇਡ ਪੰਜਾਬੀਆਂ ਦੀ। ਸੋ ਛੇ ਐਨਜੀ ਟਰੱਕ ਰਿਪੇਅਰ ਵੱਲੋਂ ਸੌ ਡਾਲਰ ਰੁਪਿੰਦਰ ਦੋਦੇ ਦੇ ਵਾਸਤੇ ਹੈ। ਆ ਸੁਰ ਸਿੰਘ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਬੱਲੇ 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 ਕਰਾਉਣ ਵਾਲੀ ਗੱਲ ਕਰਦਾ ਆ ਡੇਰੀ ਸਾਂ ਹੱਕਮ ਵਾਲੀ ਕੋਸ਼ਿਸ਼ ਕਰਦਾ ਹੋਇਆ ਕਿ ਲੀਡਰ ਵੀ ਆਉਣੇ ਤੇ ਬੁਲਾਰੇ ਆਉਣਗੇ, ਬੰਦੇ ਗਹਿ ਕੱਢਵਿਆਂ 'ਚ ਸਾਰੇ ਆਉਣਗੇ, ਇਸ ਗੱਲ ਦੀ ਗਰੰਟੀ ਪੂਰੀ ਹੈ, ਬਿਨਾਂ ਪੀਂਘ ਤੋਂ ਅੱਜ ਨਹੀਂ ਹੁਲਾਰੇ ਆਉਣਗੇ। ਆਹ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ।
ਕਿ ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ, ਮਿੱਤਰਾਂ ਦੇ ਕੱਪ ਤੇ ਉਹੀ ਹੋਣੀ ਹੈ ਜਿਹੜੀ ਗੱਲਬਾਤ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਅਗਲੀ ਕਬੱਡੀ ਹਰਮਨ ਬੁਲਟ ਖੀਰਾ ਵਾਲੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਪਈ ਹੋਈ ਕਬੱਡੀ ਤੇ ਹੁਣ ਕੌਣ ਕਰਦਾ ਟਰਾਈ? ਬੁਲਟ ਮੇਰੇ ਵੀਰੋ ਹਵਾ ਹਵਾਈ ਬਣ ਗਿਆ। ਚੱਲ ਵੀ ਨੌਜਵਾਨ,
ਅੱਜ ਬਹੁਤ ਵੱਡੀ ਗੱਲ ਹੋਈ ਇਸ ਕਬੱਡੀ ਕੱਪ ਦੇ ਵਿੱਚ, ਐਮੀ ਵਿਰਕ ਜੀ ਵੀ ਆਏ ਔਰ ਵਿਸ਼ੇਸ਼ ਤੌਰ ਤੇ ਮਨਕੀਰਤ ਔਲਖ ਜੀ ਦਾ ਵੀ ਧੰਨਵਾਦ, ਜੀ ਖਾਨ ਦਾ ਵੀ ਧੰਨਵਾਦ ਕਰਦੇ ਆ। ਬਹੁਤ ਸਾਰੇ ਕਲਾਕਾਰਾਂ ਨੇ ਅੱਜ ਸ਼ਿਰਕਤ ਕੀਤੀ ਹੈ ਖੇਡ ਕਬੱਡੀ ਲਈ, ਬਹੁਤ ਵੱਡੇ ਮਾਣ ਵਾਲੀ ਗੱਲ ਹੈ, ਵੱਡੇ ਰੁਤਬੇ ਵਾਲੀ ਗੱਲ ਹੈ। ਬੰਨ ਕਿਰਤਾ ਵੇ ਔਲਖਾ, ਆ ਦੇਖ ਤੇਰੇ ਪਾਸੇ ਖੇਡ ਕਬੱਡੀ, ਆਹ ਹੈ ਗੋਲਡਨ ਬॉय ਖੇਡ ਕਬੱਡੀ ਦਾ, ਆ ਚਿੱਟੀ ਵਾਲਾ ਭੱਜਾ ਜਾਂਦਾ, ਮੈਲਬੌਰਨ ਦਾ ਵਾਸੀ ਬਣ ਗਿਆ ਕਬੱਡੀ ਖੇਡਦਾ ਖੇਡਦਾ। ਇਹ ਪ੍ਰਵਾਸੀ ਬਣ ਜਾਂਦੇ ਨੇ ਜਿਹੜੇ ਨਾਂ ਚਮਕਾਉਂਦੇ ਨੇ, ਆ ਕਈ ਰੇਡਾਂ ਪਾਉਂਦੇ ਨੇ ਤੇ ਕਈ ਜੱਫੇ ਲਾਉਂਦੇ ਨੇ, ਵੱਖ-ਵੱਖ ਸਟਾਈਲ ਦੇ ਵਿੱਚ ਖੇਡਦੇ ਕਬੱਡੀ ਦੇ ਖਿਡਾਰੀ। ਅਗਲੀ ਕਬੱਡੀ ਪਾਉਣ ਦੇ ਵਾਸਤੇ ਜੁਗਰਾਜ, ਇਹ ਦੁੱਬਲੀ ਵਾਲਾ ਭੀਮ।
ਅੱਜ ਦੇ ਇਸ ਕਬੱਡੀ ਕੱਪ ਨੂੰ ਲਾਈਵ ਬਾਤ ਕਰ ਰਹੇ ਨੇ ਕਰਨ ਔਜਲਾ ਭਲਵਾਨ ਤੇ ਗੁਰਿੰਦਰ ਗਿੱਲ। ਅਗਲੀ ਕਬੱਡੀ ਪਾਉਣ ਦੇ ਲਈ ਭੀਮ ਦੁਬਲੀ ਵਾਲਾ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਇੰਗਲੈਂਡ ਤੋਂ ਸੱਤਾ ਮਠੱਡਾ ਬਾਗੀ ਅਟਵਾਲ ਜੀ ਦਾ ਵੱਡਾ ਧੰਨਵਾਦ ਹੈ। ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਭੀਮ ਦੁਬਲੀ ਵਾਲਾ ਲੱਖਾਂ ਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਚੱਲ ਵੀ ਅੰਬਿਆ।
ਸੋ ਸ਼ੰਟ ਈਗਲ ਵੱਲੋਂ ਭੀਮ ਦੇ ਵਾਸਤੇ ਸੌ ਡਾਲਰ ਦੇ ਮਾਨ ਸਨਮਾਨ ਨੇ ਸਰਬਜੀਤ ਸਿੰਘ ਜੀ ਸ਼ੋਕਰ ਸਾਹਿਬ ਬਾਸਲੇ ਵਾਲੇ ਤੇ ਇੱਧਰ ਰਮਿੰਦਰ ਸਿੰਘ ਜੀ ਸਾਡੇ ਸੇਫੈਕਸ ਵਾਲੇ ਅੰਬੇ ਦੇ ਵਾਸਤੇ ਦੋ ਸੌ ਡਾਲਰ ਦਾ ਮਾਨ ਸਨਮਾਨ ਭੇਜ ਰਹੇ ਨੇ, ਬਹੁਤ ਬਹੁਤ ਧੰਨਵਾਦ। ਅਗਲੀ ਕਬੱਡੀ ਪਾਉਂਦਾ ਰਵੀ ਸ਼ੇਰ ਸਿੰਘ ਦਾ ਪੁੱਤਰ, ਇੱਕ ਭਰਾ ਫੌਜ ਦੇ ਵਿੱਚ ਹੈ, ਦੂਸਰਾ ਖੇਡ ਕਬੱਡੀ ਦਾ ਟੌਪਰ ਆ ਦੁੱਗਾਂ ਵਾਲਾ, ਦੁੱਗਾਂ ਵਾਲਾ ਜੱਟ ਬੱਲੀਏ ਐਨ ਕੋਸ਼ਿਸ਼ ਕਰਦਾ ਹੋਇਆ ਸਫਲਤਾ ਇਸ ਨੌਜਵਾਨ ਦੇ ਕਦਮ ਚੁੰਮਦੀ ਹੋਈ। ਸੋ ਪਹਿਲਾ ਪ੍ਰਾਈਜ਼ ਦੇਣ ਦੇ ਲਈ ਕਿੰਗ ਟੋਇੰਗ ਦੇ ਸੁੱਖਾ ਢੇਸੀ, ਸਨੀ ਢੇਸੀ ਜੀ ਦਾ ਤੇ ਕੂਨਰ ਫਲੀਟ ਯੂ ਐਸ ਏ ਦੇ ਗੋਪੀ ਕੂਨਰ ਦਾ ਸੈਕੰਡ ਪ੍ਰਾਈਜ਼ ਲਈ ਸੇਫੈਕਸ ਟਰਾਂਸਪੋਰਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ
ਮੈਂ ਮੈਂ ਆਪਣੇ ਵੱਲੋਂ ਬਾਗੀ ਅਟਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵੱਡੀ ਮਾਇਆ ਜਿਹੜੀ ਸਾਰੇ ਕਮੈਂਟੇਟਰਾਂ ਦੇ ਲਈ ਪੁੱਜਦੀ ਕਰਦੇ ਆ। ਲਓ ਖੇਡ ਮੈਦਾਨ ਦੇ ਵਿੱਚ ਟਰਨੇਡੋ ਖੇਡ ਕਬੱਡੀ ਦਾ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਚੱਲ ਵੀ ਨਾ ਹੋ ਜਾਂਦਾ ਹੈ। ਪਾ ਅਗਲੀ ਕਬੱਡੀ।
ਸੋ ਬਾਗੀ ਅਟਵਾਲ ਤੇ ਸੱਤਾ ਮੁਠੱਡਾ ਵੱਡਾ ਪਿਆਰ ਹੈ ਬੱਬਲ ਸੰਗਰੂਰ ਬਲਾ ਸੰਘੇ ਉਹਨਾਂ ਦਾ, ਕਰਨ ਕੁਮਾਨ ਜੀ ਉਹਨਾਂ ਦੇ ਨਾਲ, ਜੱਸਲ ਉਹਨਾਂ ਦੇ ਨਾਲ, ਐਂਡੀ ਤੁੱਗੇ ਉਹਨਾਂ ਦੇ ਨਾਲ। ਖੇਡ ਕਬੱਡੀ ਦੀ ਗੱਲ ਕਰ ਲਈਏ ਆਪਾਂ। ਲਾ ਰਵੀ ਦਿਓੜੇ ਵਾਲਾ ਤੇ ਚਿੱਟੀ ਵਾਲਾ, ਹਾ, ਹਾ, ਹਾ।
ਦੋ ਸੌ ਡਾਲਰ, ਦੋ ਸੌ ਖੁਸ਼ੀ ਦੇ ਅਗਲੇ ਜੱਫੇ ਤੇ ਸੇਫ ਐਕਸ ਟਰਾਂਸਪੋਰਟ ਵੱਲੋਂ ਸਾਡੇ ਵੀਰ ਵੱਲੋਂ। ਇੰਡੀਆ ਦੇ ਅਗਲੇ ਜੱਫੇ ਤੇ ਪੰਜ ਸੌ ਡਾਲਰ ਕਾਕਾ ਵਾਰੀਅਰ ਸੁੱਖ ਘੁੰਮਣ ਤੇ ਗੋਲਡੀ ਸੰਧੂ ਸਾਡੇ ਵੀਰਾਂ ਵੱਲੋਂ ਇਹ ਮਾਨ ਸਨਮਾਨ ਹੋਣਗੇ।
ਇੰਡੀਆ ਦਾ ਹਰੇ ਇੰਡੀਆ ਦਾ ਹਰ ਇੱਕ ਜੱਫਾ ਬਾਗੀ ਅਟਵਾਲ ਤੇ ਸੱਤਾ ਮੁਠੱਡਾ ਜੀ ਉਹਨਾਂ ਵੱਲੋਂ ਸੌ ਪਾਉਂਡ ਦਾ ਹੋਊਗਾ। ਇੰਡੀਆ ਦੀ ਟੀਮ ਦਾ ਹਰ ਇੱਕ ਜੱਫਾ ਜੋ ਹੈ ਸੱਤਾ ਮੁਠੱਡਾ ਤੇ ਬਾਗੀ ਅਟਵਾਲ ਜੀ ਉਹਨਾਂ ਵੱਲੋਂ ਸੌ ਪਾਉਂਡ ਦਾ ਹੋਵੇਗਾ। ਅਗਲੀ ਕਬੱਡੀ ਖੀਰਮ ਵਾਲੀ ਬੁਲਟ ਦੀ ਪੈਂਦੀ ਹੋਈ, ਬੁਲਟ ਦਾ ਰੱਖਿਆ ਨੰਬਰ ਲਿਆਉਣ ਨੂੰ ਹਰਿਆਣਾ ਵਾਲਾ ਸ਼ੀਲੂ ਸ਼ਾਹ ਦਾ ਹੈ, ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਸ਼ੀਲੂ ਸ਼ਾਹ ਗਿਆ ਵਿੱਚ ਦੁਨੀਆ ਦੇ ਆ ਮੰਗੜ ਸੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਉਂਡਾ ਖੌਫ ਏਦਾਂ ਜਿਵੇਂ ਦੁਨੀਆ ਡਰੀ ਕਰੋਨੇ ਤੋਂ। ਮਿੰਟੂ ਬਰਾੜਾ ਸ਼ੋਰਾ ਹਰਿਆਣੇ ਦਾ ਕਹਿੰਦਾ ਹੁੰਦਾ ਹੈ ਜੋ ਹੋਣੇ ਦੋ, ਹੋਤਾ ਹੈ ਜੋ ਹੋਣੇ ਦੋ, ਹੋਤਾ ਹੈ ਜੋ ਹੋਣੇ ਦੋ।
ਏ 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
ਇਹ ਹੈ ਹਰਿਆਣੇ ਵਾਲਾ ਸ਼ੀਲੂ। ਆਹ ਤਗੜਾ ਜੱਫਾ ਮੈਦਾਨ ਦੇ ਅੰਦਰ ਲੱਗਦਾ ਹੋਇਆ ਅੰਬੇ ਦੀ
ਇੱਕ ਲਾਈ ਜਾਫੀਆਂ ਨੂੰ ਫਿਰਦਾ ਹੈ ਮੂਹਰੇ, ਪੱਟਾਂ ਵਿੱਚ ਜ਼ੋਰ ਬੋਲਦਾ, ਨਾਲੇ ਅੱਖੀਆਂ ਨਾਲ ਜਾਫੀਆਂ ਨੂੰ ਘੂਰੇ। ਕਾਲਿਆ ਹੋਏ ਦੌਰ ਅੰਬੇ ਦਾ ਅੰਕ ਘਰ ਦੇ ਪਲਾਂ ਚ ਕਰੇ।
ਪਲਾਂ ਦੇ ਵਿੱਚ ਕਰੇ ਪੂਰੇ। ਸ਼ੀਲੂ ਲਈ ਸੌ ਡਾਲਰ ਸਰਬਜੀਤ ਸਿੰਘ ਜੀ ਸ਼ੋਕਰ ਈਗਲ ਸ਼ੰਟ ਵੱਲੋਂ ਇਹ ਮਾਨ ਸਨਮਾਨ ਨੇ। ਅਗਲੀ ਕਬੱਡੀ ਪਾਉਣ ਦੇ ਵਾਸਤੇ ਰੁਪਿੰਦਰ ਤਿਆਰ ਬਰ ਤਿਆਰ ਕਬੱਡੀ ਖਿਡਾਰੀ ਹੈ। ਚਾਰ ਨੌਜਵਾਨਾਂ ਦੇ ਵਿੱਚ ਸ਼ਕਰਪੁਰੀਆ ਫਰਿਆਦ ਹੈ ਔਰ ਮਨੀਸ਼ ਬਲਿਹਾਰਾ ਹੈ, ਖਡੂਰ ਸਾਹਿਬ ਦਾ ਸੱਤੂ ਹੈ ਤੇ ਵਾਹਿਗੁਰੂ ਦਾ ਵੀਰ ਪਿੰਦੂ ਤਿਆਰ ਬਰ ਤਿਆਰ ਨੇ ਸੀਚੇ ਵਾਲੀ ਹੈ। ਦੇਖਦੇ ਵੀ ਕੌਣ ਬੰਤ ਨਿੱਜਰ ਉਹਨਾਂ ਦੀ, ਕਰਮਜੀਤ ਸੁੰਨੜ ਉਹਨਾਂ ਦੀ ਅਗਵਾਈ ਹੈ ਟੀਮ ਦੇ ਵਾਸਤੇ। ਇਧਰਲੇ ਪਾਸੇ ਸੁੱਖ ਬਰਾੜ ਤੇ ਜੰਡੂ ਸਿੰਘ ਦੇ ਬਲਰਾਜ ਸਿੰਘ ਉਹਨਾਂ ਦੀ ਅਗਵਾਈ ਲਾ ਪਈ ਹੋਈ ਕਬੱਡੀ ਦੇ। ਦੇਖਦੇ ਵੀ ਗੱਲ ਕੌਣ ਵੱਖਰੀ ਜੀ ਕਰਦਾ ਆ। ਇਹ ਖਡੂਰ ਸਾਹਿਬ ਵਾਲਾ ਆ ਕੋਸ਼ਿਸ਼ ਕਰਦਾ ਹੋਇਆ ਬੜਿੰਗ ਪਿੰਡ ਦਾ ਜੰਪਲ ਸਾ ਕੁਲਦੀਪ ਸਿੰਘ ਦਾ ਪੁੱਤਰ। ਆ ਇਧਰਲੇ ਪਾਸੇ ਇਸ਼ਾਰੇ ਧਾਵੀ ਦੇ ਹੱਕ ਦੇ ਵਿੱਚ ਹੁੰਦੇ ਹੋਏ ਪੁਆਇੰਟ ਪੁਆਇੰਟ ਜੁੜਦਾ ਹੋਇਆ ਇੰਡੀਆ ਦੇ ਹਿੱਸੇ ਦੇ ਵਿੱਚ।
ਬਹੁਤ ਸੋਹਣੇ ਅਗਲੀ ਕਬੱਡੀ ਅਗਲੀ ਕਬੱਡੀ ਪਾਉਣ ਦੇ ਲਈ ਚਿੱਤਪਾਲ ਚਿੱਟੀ ਪਿੰਡ ਵਾਲਾ ਫੇਰ ਅੱਗੇ ਨੂੰ ਵਾਧਾ ਹੋਇਆ। ਪਈ ਹੋਈ ਕਬੱਡੀ ਕਿ ਵੱਜ ਰਹੀਆਂ ਨੇ ਧੌਲਾਂ ਪਿੰਡੇ ਲਾਲ ਜਵਾਨਾਂ ਦੇ, ਸਹਿ ਮਾਰਾ ਸੀਨੇ ਬਣ ਗਏ ਢਾਲ ਜਵਾਨਾਂ ਦੇ, ਸਾਨ੍ਹਾਂ ਵਾਂਗੂ ਲੱਗ ਜਾਂਦਾ ਏ ਜ਼ੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕੌਡੀ।
ਆਹ ਦਿਲ ਕਮਜ਼ੋਰ ਕਾਲਿਆ ਵਾ, ਆ ਖੇਡ ਨਹੀਂ ਸਕਦੇ ਕੌਡੀ, ਦਿਲ ਕਮਜ਼ੋਰ ਕਾਲਿਆ ਓਏ। ਆ ਬੱਲੇ ਬੱਲੇ ਹੁੰਦੀ ਹੋਈ, ਆ ਜਿਹੜੀ ਕਮਾਲ ਕਰਦਾ ਹੋਇਆ ਮੁੰਡਾ ਕਿ ਚੰਦ ਤੇ ਰਣਜੀਤ ਹੋਰਾ ਨਿਤਰੀ ਗਾਉਣੇ ਛੰਦਿਆ ਇਕੱਠਿਆ, ਕਰਨੈਲ ਕਵੀਸ਼ਰ ਨੇ ਕਿਧਰੇ ਭੱਜ ਨਹੀਂ ਜਾਣਾ ਨੱਠਿਆ, ਵਾਂਗ ਇੱਲ ਭੁੱਖੀ ਦੇ ਆ ਲਾਉਂਦੀ ਫਿਰਦੀ ਮੌਤ ਕਲਾਵੇ, ਇਹ ਜੱਗ ਜੰਕਸ਼ਨ ਰੇਲਾਂ ਦਾ।
ਜੱਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੈ ਭੀਮ ਦੁਬਰੀ ਵਾਲਾ। ਚਾਰ ਜਾਫੀ ਕਿ ਤਿੱਖੇ ਨੇ ਤੀਰਾਂ ਵਰਗੇ, ਤੇਜ਼ ਸ਼ਮਸ਼ੀਰਾਂ ਵਰਗੇ, ਬਿਲਗ ਮੈਦਾਨੀ ਆ ਗਏ ਗੱਭਰੂ ਤਸਵੀਰਾਂ ਵਰਗੇ, ਗੱਭਰੂ ਤਸਵੀਰਾਂ ਵਰਗੇ। ਲਓ ਤਸਵੀਰ ਵਰਗਾ ਗੱਭਰੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਦੂਜੇ ਪਾਸੇ ਕਰਦਾ ਟਰਾਈ ਵਾਹਿਗੁਰੂ ਦਾ ਵੀਰ ਪਿੰਦੂ ਤੇ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਿਆ। ਚੱਲ ਵੀ ਅੰਬਿਆ, ਪਾ ਅਗਲੀ ਕਬੱਡੀ। ਅੱਜ ਦੇ ਯੁੱਗ ਦਾ ਰੋਲੈਕਸ ਨਾਲ ਸਨਮਾਨਿਤ ਹੋਣ ਵਾਲਾ ਪਲੇਅਰ।
ਸੌ ਡਾਲਰ ਭੀਮ ਦੇ ਵਾਸਤੇ six N G truck repair ਦੇ ਹੈਰੀ ਤੇ ਪੈਰੀ ਉਹਨਾਂ ਵੱਲੋਂ ਸੌ ਡਾਲਰ ਭੀਮ ਦੇ ਵਾਸਤੇ ਮਾਨ ਸਨਮਾਨ ਨੇ। ਅਗਲੀ ਕਬੱਡੀ ਦੇਖਦੇ ਵੀ ਬਣਦੇ ਲਈ ਸੁੱਖਾ ਬਾਸੀ ਜੀ ਚੇਅਰਮੈਨ ਨੇ ਤੇ ਰਣਧੀਰ ਸਿੰਘ ਜੀ ਸੰਧੂ ਸਾਹਿਬ ਵਾਈਸ ਚੇਅਰਮੈਨ, ਮਨਜੀਤ ਸਿੰਘ ਜੀ ਪੰਡੋਰੀ ਐਜ਼ ਏ ਪ੍ਰਧਾਨ ਹੈ, ਕੁਲਵੰਤ ਸਿੰਘ ਜੀ ਕੁਲਵਰਨ ਧੁੱਗਾ ਜੀ ਵਾਈਸ ਪ੍ਰਧਾਨ ਨੇ ਤੇ ਜਨਰਲ ਸਕੱਤਰ ਨੇ ਮਨਜੀਤ ਸਿੰਘ ਜੀ ਕੋਤਰਾ, ਪੁਸ਼ਪਿੰਦਰ ਕੋਤਰਾ ਅਸਿਸਟੈਂਟ ਸਕੱਤਰ ਨੇ, ਪਰਮਿੰਦਰ ਸਿੰਘ ਜੀ ਜੌਲ ਸਾਹਿਬ ਇਹ ਸਾਡੇ ਕੈਸ਼ੀਅਰ ਨੇ, ਇਹ ਐਗਜ਼ੈਕਟਿਵ ਹੈ, ਇਹ ਸਾਰੀ ਕਮੇਟੀ ਹੈ, ਸਾਰੇ ਮੈਂਬਰਾਂ ਦਾ ਧੰਨਵਾਦ। ਸ਼ੀਲੂ ਦਾ ਜੱਫਾ ਦੇਖੀਏ, ਆ ਸ਼ੀਲੂ ਆ ਦੇਖਦੇ ਵੀ ਦੋਦੇ ਵਾਲਾ ਛਾਇਆ ਫਿਰਦਾ, ਮਾਲਵੇ ਦੀ ਧਰਤੀ ਦਾ ਮੁੰਡਾ ਬੜਾ ਤਿੱਖਾ ਜਿਹਾ ਕਬੱਡੀ ਖਿਡਾਰੀ ਹੈ। ਇਹ ਫਿਰ ਰੇਡ ਤੇ ਹੁਣ ਸ਼ੀਲੂ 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 ਆ ਫਿਰ ਕਦਾ ਕੁਝ ਪੁਆਇੰਟ ਪੁਆਇੰਟ
ਕਹਿੰਦਾ ਇੱਥੇ ਹੁਣ ਸਲਾਮਾਂ ਜੁਰਤਾਂ ਨੂੰ ਕੋਈ ਕਦਰ ਨਾ ਪੈਂਦੀ ਚੰਮਦੀ ਐ, ਅੜੀਏ ਨੀ ਮਿੱਟੀ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਐ, ਅੜੀਏ ਨੀ ਮਿੱਟੀ ਮਾਲਵੇ ਦੀ ਬੰਦੇ ਅੱਤ।
ਬੰਦੇ ਅੱਤ ਕਰਾਉਣੇ ਜੰਮਦੀ। ਸਰਵੀ ਸ਼ੋਕਰ ਵੱਲੋਂ ਸੌ ਡਾਲਰ ਰੁਪਿੰਦਰ ਦੋਦੇ ਦੇ ਵਾਸਤੇ ਮਾਨ ਸਨਮਾਨ ਹੈ। ਅਗਲੀ ਕਬੱਡੀ ਅੰਬੇ ਦੀ।
ਅਗਲੀ ਕਬੱਡੀ ਅੰਬਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਧਿਆ ਹੈ ਪਾਲੇ ਦੇ ਕੁਝ ਫਾਇਦੇ ਸੁੱਖਾ ਢੇਸੀ, ਸਣੀ ਢੇਸੀ, ਐਂਡੀ ਧੁੱਗਾ ਦੇ ਨਾਲ ਗੋਪੀ ਕੁੰਨਰ ਪੰਜ ਸੌ ਡਾਲਰ ਦੇ ਮਾਨ ਸਨਮਾਨ ਕਰਨਗੇ। ਲਓ ਅਗਲੀ ਕਬੱਡੀ ਤੇ ਅੰਬਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਚੱਲ ਵੀ ਨੌਜਵਾਨ, ਪਾ ਅਗਲੀ ਕਬੱਡੀ। ਬੁਲਟ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਬੁਲਟ ਦੀ ਪਈ ਹੋਈ ਕਬੱਡੀ, ਆਇਆ ਬੁਲਟ, ਗਿਆ ਬੁਲਟ, ਪੁਆਇੰਟ ਬੁਲਟ ਦੇ ਹਿੱਸੇ, ਪੁਆਇੰਟ ਟੀਮ ਇੰਡੀਆ ਦੀ ਟੀਮ ਦੇ ਹਿੱਸੇ। ਅਗਲੀ ਕਬੱਡੀ ਪਾਉਣ ਦੇ ਲਈ ਚਿੱਤਪਾਲ ਚਿੱਟੀ ਪਿੰਡ ਵਾਲਾ ਅੱਗੇ ਨੂੰ ਵਾਧਾ ਹੋਇਆ। ਪਈ ਹੋਈ ਕਬੱਡੀ ਲਓ ਖੇਡ ਮੈਦਾਨ ਦੇ ਵਿੱਚ ਚਿੱਤਪਾਲ ਕਿ ਪੈਰ ਪੈਰ ਤੇ ਹੁੰਦੀ ਰਹਿੰਦੀ ਪਰਖ ਪੰਜਾਬੀਆਂ ਦੀ, ਚੜ੍ਹਦੀ ਕਲਾ ਵਿੱਚ ਰਹਿੰਦੀ ਸਦਾ ਹੀ ਚੜ੍ਹਤ ਪੰਜਾਬੀਆਂ ਦੀ। ਵਾਹ ਸੋਹਣਿਆ ਪੁਆਇੰਟ ਇਸ ਸਮੇਂ ਰੈਂਬੋ ਸਰਬਜੀਤ ਸ਼ੋਕਰ।
ਰੈਂਬੋ ਆਪਣੀ ਟੀਮ ਦੇ ਵਾਸਤੇ ਜੁੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਅਗਲੀ ਕਬੱਡੀ ਆਓ ਰੇਡ
ਸੌ ਸੌ ਪਾਉਂਡ ਸੱਤਾ ਮਠੱਡਾ, ਪਿੰਦਾ ਮਠੱਡਾ, ਬਾਗੀ ਅਟਵਾਲ ਸੌ ਪਾਉਂਡ ਰੈਂਬੋ ਦੇ ਲਈ, ਸੌ ਡਾਲਰ ਸੌ ਡਾਲਰ ਸਰਬਜੀਤ ਸ਼ੋਕਰ ਈਗਲ ਸ਼ੰਟ ਦੇ ਵੱਲੋਂ ਰੈਂਬੋ ਦੇ ਲਈ। ਅਗਲੀ ਕਬੱਡੀ ਪਾਉਣ ਦੇ ਲਈ ਭੀਮ ਦੁਬਲੀ ਵਾਲਾ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਂਦਾ ਹੋਇਆ।
ਜੁਗਰਾਜ ਔਰ ਦੂਸਰੇ ਪਾਸੇ ਕੌਣ ਹੁਣ? ਸ਼ਕਰਪੁਰੀਆ, ਜਿਸਮਾਨੀ ਚੁੰਬਕ। ਲੋਪੋ ਦੇ ਅਮਨ ਨੇ ਆਖਿਆ ਵੀ ਜਿਸਮਾਨੀ ਚੁੰਬਕ ਹੈ ਖੇਡ ਕਬੱਡੀ ਦੀ ਸਪਾਈਡਰਮੈਨ। ਇੰਦਰਜੀਤ ਦੇ ਨਾਲ ਜੋੜੀ ਮਸ਼ਹੂਰ ਹੈ। ਆਹ ਤਗੜਾ ਜੱਫਾ ਲਾਉਂਦਾ ਹੋਇਆ ਮੈਦਾਨ ਦੇ ਵਿੱਚ, ਐਨ ਬੱਲੇ ਬੱਲੇ ਦੇਖਦੇ ਵੀ ਹੁੰਦੀ ਹੋਈ। ਬੰਦੂਕ ਤੋਂ ਦੁਨੀਆ ਡਰਦੀ ਹੈ, ਸ਼ਮਸ਼ੀਰ ਤੋਂ ਵੀ ਦੁਨੀਆ ਡਰਦੀ ਹੈ, ਭੈ ਹੁੰਦਾ ਸ਼ੇਰ ਦੀ ਦਹਾੜ ਦਾ, ਸੱਪ ਦੀ ਲਕੀਰ ਤੋਂ ਵੀ ਦੁਨੀਆ ਡਰਦੀ ਹੈ। ਆਹ ਦੁਨੀਆ ਦੇ ਸੁਪਰ ਡੁਪਰ ਕਬੱਡੀ ਖਿਡਾਰੀ ਨੇ, ਆਹ ਦੁਨੀਆ ਦੇ ਸਟਾਰ ਵੀ, ਸੁਪਰ ਵੀ ਇਸ ਸਮੇਂ ਮੈਦਾਨ ਦੇ ਅੰਦਰ। ਆਹ ਸੁਰ ਸਿੰਘ ਵਾਲਾ ਆਉਣ ਵਾਲੇ ਸਮੇਂ ਦਾ ਸੁਪਰ ਡੁਪਰ ਬਣੇਗਾ, ਮਾਲਕ ਮਿਹਰ ਕਰੇ। ਆ ਸੰਨੀ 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 ਸੰਨੀ, ਆ ਕਾਲਾ ਸੰਘੇ ਵਾਲਾ ਕੋਸ਼ਿਸ਼ ਕਰਦਾ ਤੇ ਪੁਆਇੰਟ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਨੰਬਰ ਜੁੜਦਾ ਹੋਇਆ, ਇੱਕ ਹੋਰ ਅੰਕ।
ਅਠਾਰਾਂ ਅਠਾਰਾਂ ਪੁਆਇੰਟ ਦੋਨਾਂ ਟੀਮਾਂ ਦੇ, ਤਾੜੀ ਮਾਰ ਦਿਓ ਜ਼ੋਰ ਨਾਲ। ਸਿਰੇ ਦਾ ਮੈਚ ਕਿ ਘੋੜੀ ਖੁਦ ਮਾਰੀ ਟਚਕਾਰੀ, ਕਰ ਲਈ ਜਿਉਣੇ ਮੋੜ ਤਿਆਰੀ, ਅੱਡੀ ਚੜ੍ਹਦੇ ਜੱਟ ਨੇ ਮਾਰੀ ਧਮਕ ਪੈਂਦੀ ਪੌੜ ਦੀ, ਉੱਡ ਗਈ ਵਿੱਚ ਹਵਾ ਦੇ ਯਾਰੋ ਘੋੜੀ ਜਿਉਣੇ ਮੋੜ ਦੀ। ਪਰ ਦੂਜੇ ਪਾਸੇ ਖਡੂਰ ਸਾਹਿਬ ਵਾਲਾ ਸੱਤੂ ਤੇ ਪੁਆਇੰਟ ਬੁਲਟ ਖੀਰਾਂ ਵਾਲੀ ਆ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅੰਬਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਅੱਜ ਰੌਣਕਾਂ ਟੋਰਾਂਟੋ ਦੇ ਵਿੱਚ ਨੇ। ਬੱਤੀਵਾਂ ਵਰਲਡ ਕੈਨੇਡਾ ਕਬੱਡੀ ਕੱਪ ਸੱਤ ਦਸੰਬਰ ਨੂੰ ਨਿਊਜ਼ੀਲੈਂਡ ਦੇ ਵਿੱਚ ਵਰਲਡ ਕਬੱਡੀ ਕੱਪ ਹੋਊਗਾ। ਪੱਚੀ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਪਰਥ ਦੇ ਵਿੱਚ ਤੇ ਗਿਆਰਾਂ ਫਰਵਰੀ ਨੂੰ ਬਾਗੜੀਆਂ ਦੇ ਵਿੱਚ ਵੀ ਕਬੱਡੀ ਕੱਪ ਹੋਣਾ ਹੈ, ਉਹਦੇ ਲਈ ਵੀ ਸੱਦੇ ਨੇ। ਲਓ ਇਧਰਲੇ ਪਾਸੇ ਖੇਡ ਕਬੱਡੀ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਵਾਸਤੇ ਵਾਧਾ ਹੋਇਆ ਅੰਬਾ ਸੁਰ ਸਿੰਘ ਵਾਲਾ, ਅੰਬਾ ਸਿੱਖ ਸਰਦਾਰ ਕਬੱਡੀ ਖਿਡਾਰੀ ਸੰਨੀ ਕਾਲਾ ਸੰਘਿਆਂ ਵਾਲਾ, ਆ ਜਸਪਾਲ ਸਿੰਘ ਸੰਘੇ ਦਾ ਪੁੱਤਰ, ਮਾਂ ਹਰਦੀਪ ਕੌਰ ਦਾ ਬੇਟਾ, ਤਕੜੇ ਜੱਫੇ ਦੀ ਕੋਸ਼ਿਸ਼।
ਇਹ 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 ਇਹ
ਆ ਕਬੱਡੀ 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 ਕਬੱਡੀ। ਹਾ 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 ਹਾ।
ਕਿ ਮਾਰ ਕਦੇ ਨਹੀਂ ਖਾਂਦੇ ਸੋਹਣੀਏ, ਕਿ ਮਾਰ ਕਦੇ ਨਹੀਂ ਖਾਂਦੇ ਸੋਹਣੀਏ ਚੰਡੇ ਮੰਗੀ ਦੇ ਚੇਲੇ। ਇਸੇ ਜੋੜੇ ਪੰਜ ਸੌ ਡਾਲਰ ਸਾਡੇ ਵੀਰ
ਐਲੇ ਲੂਪ ਤੋਂ ਰਾਜਾ ਜੀ,
ਕਾਕਾ ਬੋਰੀਅਰ, ਸੁੱਖ ਘੁੰਮਣ, ਗੋਲਡੀ ਸੰਧੂ, ਕਾਲੇ ਸੰਘਿਆਂ ਦੇ ਸਨੀ ਦੇ ਲਈ।
ਸਾਰੇ ਸਾਰੇ ਕਮੈਂਟੇਟਰ ਦੇ ਵਾਸਤੇ ਐਲੇ ਰੂਪ ਤੋਂ ਰਾਜਾ ਜੀ ਸੌ ਸੌ ਡਾਲਰ ਦਾ ਮਾਨ ਸਨਮਾਨ ਭੇਜ ਰਹੇ ਨੇ, ਬਹੁਤ ਬਹੁਤ ਧੰਨਵਾਦ। ਲਾ ਜੁੜੀਏ ਖੇਡ ਮੈਦਾਨ ਦੇ ਨਾਲ ਇਧਰ ਰੁਪਿੰਦਰ, ਹਰ ਰੁਪਿੰਦਰ ਦੇਖਦੇ ਵੀ ਦੋਦੇ ਵਾਲਾ ਐਨ ਤਗੜਾ ਪ੍ਰਦਰਸ਼ਨ। ਵਾਹ ਹਾ ਹਾ, ਕਮਾਲ ਹੋਈ ਪਈ ਹੈ। ਦੁੱਗਾ ਵਾਲਾ ਦੁੱਗਾ ਵਾਲਾ ਆ ਕੋਸ਼ਿਸ਼ ਕਰਦਾ ਟੱਕਰ ਦੀ, ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ। ਅਗਲੀ ਕਬੱਡੀ ਦੇਖਦੇ ਵੀ ਆ ਹੈ ਖੀਰਾਂ ਵਾਲੀ ਹਰਮਨ ਬੁਲਟ।
ਵੀਹ ਵੀਹ ਪੁਆਇੰਟ ਹੋ ਗਿਆ ਦੋਨਾਂ ਟੀਮਾਂ ਦੇ। ਸਿਰੇ ਦੀ ਬਾਜੀ, ਸਿਰੇ ਦੀ ਟੱਕਰ ਦੋਨਾਂ ਟੀਮਾਂ ਦਰਮਿਆਨ। ਲੌਗਲੀ ਕਬੱਡੀ ਪਾਉਣ ਦੇ ਲਈ ਹਰਮਨ ਪੰਡਾਲ, ਹਰਮਨ ਬੁਲਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਪਈ ਹੋਈ ਕਬੱਡੀ ਤੇ। ਹੁਣ ਵੇਖਦੇ ਪੁਆਇੰਟ ਕਿਹਦੇ ਹਿੱਸੇ ਜੁੜਦਾ। ਸਿਰੇ ਦਾ match, super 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 final ਦੋਨਾਂ ਟੀਮਾਂ ਦਰਮਿਆਨ ਖੇਡਿਆ ਜਾ ਰਿਹਾ ਹੈ। ਐਨ ਸਿਰੇ ਦੀ ਟੱਕਰ ਹੈ ਕਿ ਫਸ ਗਈ ਜਾਨ। ਚਿੱਟੀ ਵਾਲਾ ਚਿੱਤਪਾਲ ਉਸਤਾਦ ਜੀ ਕਰਿਓ ਗੱਲ ਇਸ ਕਬੱਡੀ ਦੀ।
ਏ ਆ ਗੋਲਡਨ ਬਾਏ ਜੱਗਾ ਹਰ ਕੋਸ਼ਿਸ਼ ਕਰਦਾ ਹੈ। ਜੱਗੇ ਦੀ ਦਿੱਖ ਬੜੀ ਪਿਆਰੀ ਹੈ, ਪਿਆਰੀ ਜਿਹੀ ਖੇਡ ਹੈ ਜੱਗੇ ਦੀ। ਮੰਗੀ ਨੇ ਆਖਿਆ ਵੀ ਪਾਲਾ ਟੌਪਰ ਹੋਊਗਾ, ਪਾਲੇ ਨੇ ਆਖਿਆ ਜੱਗਾ ਚਿੱਟੀ ਵਾਲਾ ਟੌਪਰ ਹੋਊਗਾ, ਜੱਗਾ ਕਹਿੰਦਾ ਸਨੀ ਟੌਪਰ ਹੋਊਗਾ ਤੇ ਸਨੀ ਆਖਦਾ ਵੀ ਭਾਜੀ ਇੱਕ ਮੁੰਡਾ ਗੱਗੀ ਖੇਡਦਾ ਚੱਕ ਚੱਕ ਦੇ ਸਰਾਜ ਦਾ, ਉਹ ਆਉਣ ਵਾਲੇ ਸਮੇਂ ਦਾ ਟੌਪਰ ਜਾਫੀ ਬਣੇਗਾ। ਤਾਂ ਸ਼ੁਭ ਇਸ਼ਾਵਾਂ ਇਸ ਲਾਈਨ ਨੂੰ ਅੱਗੇ ਲੈ ਕੇ ਜਾਂਦੇ ਆ। ਅੱਜ ਕੈਨੇਡਾ ਦੇ ਵਰਲਡ ਕੱਪ ਦੇ ਵਿੱਚ ਗੱਲ ਹੋ ਗਈ ਦੁਨੀਆ ਦੇ ਵੱਡੇ ਖਿਡਾਰੀਆਂ ਦੀ। ਆ ਮੈਦਾਨ ਦੇ ਵਿੱਚ ਸ਼ੀਲੂ, ਆ ਸ਼ੀਲੂ, ਸ਼ੀਲੂ ਤੇ ਬੁਲਟ, ਸ਼ੀਲੂ ਤੇ ਬੁਲਟ, ਆ ਹੁੰਦੀ ਹੋਈ ਕਮਾਲ ਵੈਦਿਆ ਖਿੱਚਾ ਕਬੱਡੀ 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 ਕਬੱਡੀ,
ਏ ਏ ਏ ਏ ਏ ਏ ਵਾਹ ਉਹ ਸੋਹਣੇ ਕਿ ਹਾਲੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਾਲੇ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ।
ਕੁਝ ਵੀ ਹੋ ਸਕਦਾ। ਲਓ ਬੁਲਟ ਦੇ ਸੋ ਸਾਡੇ ਸਤਿਕਾਰਯੋਗ ਵੀਰ ਛੇ ਐਨ ਜੀ ਟਰੱਕ ਰਿਪੇਅਰ ਦੇ ਹੈਰੀ ਤੇ ਪੈਰੀ ਬਰਾੜ ਬੁਲਟ ਦੇ ਲਈ ਦੋ ਸੌ ਡਾਲਰ ਦਾ ਮਾਨ ਸਨਮਾਨ ਭੇਜ ਰਹੇ ਨੇ।
ਬੁਲਟ ਦੇ ਲਈ ਬੁਲਟ ਦੇ ਲਈ
ਬਹੁਤ ਬਹੁਤ ਧੰਨਵਾਦ। ਅੰਬੇ ਦੀ ਰੇਡ
ਬੁਲਟ ਦੇ ਲਈ ਸੌ ਡਾਲਰ ਸਾਡੇ ਵੀਰ ਨਵਜੋਤ ਥਿੰਦ, ਜੁਝਾਰ ਸ਼ੋਕਰ ਜੀ ਵੱਡਾ ਮਾਨ ਸਨਮਾਨ ਪੁੱਜਦਾ ਕਰਦੇ ਨੇ। ਬਹੁਤ ਬਹੁਤ ਧੰਨਵਾਦ। ਲਓ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਇਹ ਹੈ ਨੌਜਵਾਨ ਗੱਭਰੂ ਇੰਡੀਆ ਦੀ ਟੀਮ ਦੇ ਵੱਲੋਂ ਮਾਲਵੇ ਦਾ ਕਹਿੰਦੇ ਸਿਰ ਕੱਢ ਧਾਵੀ ਇਸ ਸਮੇਂ ਰੁਪਿੰਦਰ ਸਿੰਘ ਦੋਦੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮੁਕਤਸਰ ਦੀ ਧਰਤੀ, ਚਾਲੀ ਮੁਕਤਿਆਂ ਦੀ ਧਰਤੀ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ। ਜ਼ੋਰ ਚੋਬਰਾਂ ਦਾ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਦਾ ਗਰਮ ਖੂਨ, ਲਲਕਾਰੇ ਤਾਂ ਵੱਜਦੇ ਔਰ ਰਾਜੇ ਖੇਲੇ ਮਰਦ ਮੈਦਾਨੋਂ।
ਆ ਡਰ ਕੇ ਨਹੀਂ ਭੱਜਦੇ ਜਿਹੜੇ ਸੂਰਮੇ ਨੇ, ਉਹ ਡਰ ਕੇ ਨਹੀਂ ਭੱਜਦੇ। ਆਪ ਸਮਾਂ ਇਸ ਸਮੇਂ ਦਾ।
ਦੂਜੇ ਹਾਫ ਦੀ ਖੇਡ, ਮੈਚ ਬਰਾਬਰੀ ਤੇ, ਨੈਕ ਟੂ ਨੈਕ ਫਾਈਟ ਹੈ ਇਸ ਸਮੇਂ ਬੱਤੀਵੇਂ ਕੈਨੇਡਾ ਕਬੱਡੀ ਕੱਪ ਦੇ ਇਸ ਫਾਈਨਲ ਦੇ ਵਿੱਚ ਹੋ ਰਹੀ ਹੈ। ਤੇਤੀਵਾਂ Canada Canada kabaddi cup G T A kabaddi club ਲਈ ਹੋਸਟ ਹੋਵੇਗਾ। ਲਓ ਅੱਜ ਦੇਖਦੇ ਆ, ਇੱਕ ਪਾਸੇ ਇੰਡੀਆ ਦੀ ਟੀਮ, ਦੂਜੇ ਪਾਸੇ ਕੈਨੇਡਾ ਈਸਟ ਦੀ ਟੀਮ ਦੇ ਖਿਡਾਰੀ, ਕੌਣ ਜਿੱਤ ਕੇ ਜਾਂਦਾ, ਕਿਹੜੀ ਟੀਮ ਅੱਜ ਦਾ ਇਹ ਕਬੱਡੀ ਕੱਪ ਜਿੱਤਦੀ ਹੈ, ਉਹ ਸਮੇਂ ਦੀਆਂ ਬਾਤਾਂ ਹੋਣਗੀਆਂ, ਸਮੇਂ ਦੀਆਂ ਬਾਤਾਂ ਹੋਣਗੀਆਂ। ਉਧਰ ਜੀਟੀਏ ਕਬੱਡੀ ਕਲੱਬ ਵਾਲੇ ਕਹਿੰਦੇ ਵੀ ਕੈਨੇਡਾ ਈਸਟ ਦੀ ਟੀਮ ਦੇ ਖਿਡਾਰੀ ਜਿੰਨੇ ਜੱਫੇ ਲਾਉਣਗੇ ਉਹਨੇ ਹੁਣ ਤੋਂ ਲੈ ਕੇ ਇੱਕ ਇੱਕ ਹਜ਼ਾਰ ਡਾਲਰ ਦਿੱਤਾ ਜਾਵੇਗਾ, ਇੱਕ ਇੱਕ ਹਜ਼ਾਰ ਡਾਲਰ ਦਿੱਤਾ ਜਾਵੇਗਾ। ਲਓ ਪਈ ਹੋਈ ਕਬੱਡੀ ਰੁਪਿੰਦਰ ਸਿੰਘ ਤੋਤੇ ਵਾਲੇ ਦੀ ਤੇ ਫਰਿਆਦ ਕੋਸ਼ਿਸ਼ ਕਰਦਾ ਮੇਰੇ ਵੀਰਿਓ, ਫਰਿਆਦ ਕੋਸ਼ਿਸ਼ ਕਰਦਾ ਚਿੱਤਪਾਲ ਸਿੰਘ।
ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਵਾਲਾ ਮੈਚ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਣਾ। ਅੱਜ ਸ਼ੀਲੂ ਅਤੇ ਬੁਲਟ ਨੇ ਵੀਹ ਵੀਹ ਕੇ ਕਬੱਡੀਆਂ ਤੇ ਜੱਫੇ ਲਾਏ ਆ, ਰਿਕਾਰਡ ਪੈਦਾ ਕਰਤੇ ਕੈਨੇਡਾ ਵਿੱਚ, ਸਿਰਾ ਗੱਲਬਾਤ ਬਣਾਤੀ। ਤੇ ਸਾਡੇ ਚਾਹੇ ਹੋਰ ਵੀਡੀਓ ਦੇਖਣ ਲਈ ਕਬੱਡੀ ਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।